ਕਮਾਈ ਸੌ ਪਰਸੈਂਟ ਹੈ, ਨਹੀਂ ਹੁੰਦੀ ਤਾਂ ਮੈਨੂੰ ਆ ਕੇ ਕਹਿ ਦਿਓ ਵੀ ਨਹੀਂ ਹੁੰਦੀ, ਬਟ ਇੱਕ ਡੇਢ ਸਾਲ ਤੁਹਾਨੂੰ ਦੇਣਾ ਪਊਗਾ।
ਹੂੰ
ਤੇ ਅਗਰ ਉਹ ਕੰਟੀਨਿਊ ਕਰਦਾ ਰਹੇ ਤਾਂ ਇੱਕ ਪ੍ਰਾਈਵੇਟ ਨੌਕਰੀ ਨਾਲੋਂ ਤਕਰੀਬਨ ਡਬਲ, ਅੱਜ ਕੱਲ੍ਹ ਮੰਨਦੇ ਦਸ ਬਾਰਾਂ ਹਜ਼ਾਰ ਦੀ ਨੌਕਰੀ ਮਿਲਦੀ ਹੈ, ਸਾਰਾ ਦਿਨ ਬਾਰਾਂ ਬਾਰਾਂ ਘੰਟੇ ਆਪਾਂ ਨੂੰ ਧੱਕੇ ਖਾਣੇ ਪੈਂਦੇ ਆ, ਤਾਂ ਆਰਾਮ ਨਾਲ ਉਹ ਬੰਦਾ ਕਮਾ ਸਕਦਾ।
ਹੂੰ ਹੂੰ
ਉਹਦੇ ਲਈ ਵਿਊਜ਼ ਲਈ ਜਾਂ ਕਿਸੇ ਉਸ ਚੀਜ਼ ਲਈ ਬਹੁਤ ਸਾਰੇ ਯੂਟਿਊਬਰਸ ਦੇਖਿਆ ਮੈਂ ਅੱਗੇ, ਜਾਂ ਆਪਾਂ ਨੇ ਫੇਸਬੁੱਕ ਚੈਨਲ ਪੇਜ ਦੇਖਿਆ, ਵਧਾ ਚੜਾ ਕੇ ਗੱਲਾਂ ਕਹਿਣ, ਉਹਦੇ ਨਾਲ ਕੀ ਹੁੰਦਾ, ਜਿਹੜਾ ਆਪਣਾ ਯੂਥ ਹੈਗਾ ਆਉਣ ਵਾਲਾ, ਜਿਹੜਾ ਉਹ ਕੰਮ ਕਰਨਾ ਚਾਹੁੰਦਾ, ਤਾਂ ਉਹ ਕਹਿ ਦੇਣਗੇ ਜਿਵੇਂ ਜੀ ਲੱਖਾਂ ਦੀ ਕਮਾਈ ਕਰੋ ਜੀ, ਦਸ ਮਰਲੇ ਚੋਂ ਲੱਖਾਂ ਦੀ ਕਮਾਈ ਕਰੋ।
ਹੂੰ
ਉਹ ਬੰਦਾ ਸੋਚਦਾ ਯਾਰ ਠੀਕ ਹੈ, ਗੋਬਰ ਦਾ ਪਾਣਾ ਤੇ ਗੰਡੋਏ ਛੱਡ ਦੇਣੇ ਆ ਜੀ।
ਹੂੰ। ਤੇ ਵੀ ਇਹਨੂੰ ਕਿੰਨੀ ਆਮਦਨ ਆਪਾਂ ਤੁਸੀਂ ਮੰਨਦੇ ਹੋ ਵੀ ਜਿਵੇਂ ਸਾਲ ਦੀ ਕਿੰਨੀ ਜਾਂ ਮਹੀਨੇ ਦੀ ਕਿੰਨੀ ਆਮਦਨ ਹੋ ਜਾਂਦੀ ਨਵੇਂ ਬੰਦੇ ਵਾਸਤੇ?
ਜੀ
ਕਿਉਂਕਿ ਲੋਕ ਵੀਡੀਓ ਦੇਖਦੇ ਆ, ਥੋੜਾ ਵਧਾ ਚੜਾ ਕੇ ਗੱਲ ਕਰਦੇ ਆ।
ਜੀ। ਕੋਈ ਇਹੋ ਜਿਹਾ ਬਿਜ਼ਨਸ ਸਟੈਂਡ ਕੀਤਾ ਜਾਵੇ ਜਿਹਦੇ ਨਾਲ ਆਪਾਂ ਮਤਲਬ ਕਿ ਆਪਦੇ ਖੁਦ ਦੇ ਮਾਲਕ ਖੁਦ ਹੋਈਏ, ਇਨਕਮ ਵੀ ਹੋ ਸਕੇ ਔਰ ਜਿਹੜਾ ਹੈਗਾ ਭਲਾਈ ਵੀ ਹੋ ਸਕੇ।
ਮੈਂ ਸੁਣਿਆ ਹੈਗਾ ਵੀ ਤੁਸੀਂ ਵੀ ਮਕੈਨੀਕਲ ਇੰਜੀਨੀਅਰ ਸੀਗੇ ਤੇ ਮੈਨੇਜਰ ਸੀਗੇ, ਤੇ ਫਿਰ ਤੁਸੀਂ ਇੱਧਰ ਕਿਵੇਂ ਆਏ?
ਜੀ ਜੀ। ਦੇਖੋ ਜੀ, ਪਹਿਲਾਂ ਮੈਂ ਜਿਹੜਾ ਹੈਗਾ ਦੋ ਹਜ਼ਾਰ ਤਕਰੀਬਨ ਚਾਰ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਜਿਹੜਾ ਹੈਗਾ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਜੌਬ ਕਰਦਾ ਸੀਗਾ ਔਰ ਬੇਸਿਕਲੀ ਮੈਂ ਮਕੈਨੀਕਲ ਇੰਜੀਨੀਅਰ ਹਾਂ।
ਹੂੰ
ਉਸ ਤੋਂ ਬਾਅਦ ਉੱਥੇ ਐਜ਼ ਏ ਮੈਨੇਜਰ ਵੀ ਮੈਂ ਜੌਬ ਕਰਦਾ ਰਿਹਾ। ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਜਾ ਕੇ ਮੇਰੀ ਮਦਰ ਨੂੰ ਜਿਹੜਾ ਹੈਗਾ ਉਹ ਲੰਗਸ ਦੇ ਵਿੱਚ, ਮਤਲਬ ਉਹਨਾਂ ਦੀ ਫੂਡ ਪਾਈਪ ਦੇ ਵਿੱਚ ਕੈਂਸਰ ਹੋ ਗਿਆ ਸੀਗਾ। ਉਸ ਤੋਂ ਬਾਅਦ ਮੈਂ ਵੀ ਇਹ ਸੋਚਦਾ ਰਿਹਾ ਕਿ ਯਾਰ ਪ੍ਰਾਈਵੇਟ ਜੌਬ ਦੇ ਵਿੱਚ ਜਿਹੜੇ ਹੈਗੇ ਉਹ ਬਹੁਤ ਜ਼ਿਆਦਾ, ਤੁਹਾਨੂੰ ਪਤਾ ਪ੍ਰਾਈਵੇਟ ਜੌਬ ਦੇ ਵਿੱਚ ਅਗਰ ਆਪਾਂ ਨੌਕਰੀ ਦੇ ਵਿੱਚ ਤਨਖਾਹ ਲੈਣੀ ਹੈਗੀ ਹੈ ਤਾਂ ਬਹੁਤ ਸਾਰੇ ਜਿਹੜੇ ਹੈਗੇ ਉਹ ਇੱਕ ਤਰ੍ਹਾਂ ਦੇ ਧੱਕੇ ਖਾਣੇ ਪੈਂਦੇ ਹੈਗੇ, ਮਿਹਨਤ ਕਰਨੀ ਪੈਂਦੀ ਆ।
ਹੂੰ
ਤਾਂ ਮੈਂ ਸੋਚਿਆ ਫਿਊਚਰ ਦੇ ਵਿੱਚ ਅਗਰ ਬੱਚਿਆਂ ਨੂੰ ਵੀ ਕੋਈ ਮਤਲਬ ਜੌਬ ਕਰਨੀ ਪਈ ਤਾਂ ਬੜਾ ਔਖਾ ਹੋ ਜਾਊਗਾ, ਕੋਈ ਇਹੋ ਜਿਹਾ ਬਿਜ਼ਨਸ ਸਟੈਂਡ ਕੀਤਾ ਜਾਵੇ ਜਿਹਦੇ ਨਾਲ ਆਪਾਂ ਮਤਲਬ ਕਿ ਆਪਦੇ ਖੁਦ ਦੇ ਮਾਲਕ ਖੁਦ ਹੋਈਏ, ਇਨਕਮ ਵੀ ਹੋ ਸਕੇ ਔਰ ਜਿਹੜਾ ਹੈਗਾ ਭਲਾਈ ਵੀ ਹੋ ਸਕੇ। ਤਾਂ ਮੈਨੂੰ ਇਹ ਜਿਹੜਾ ਕਿੱਤਾ ਹੈਗਾ ਉਹ ਬਹੁਤ ਵਧੀਆ ਲੱਗਿਆ, ਜਿਹੜਾ vermicompost ਦਾ ਕਿੱਤਾ ਹੈਗਾ। ਖੁਦ ਦੇ ਲਈ ਵੀ ਸਬਜ਼ੀਆਂ ਆਪਾਂ ਆਰਗੈਨਿਕ ਉਗਾ ਸਕਦੇ ਹਾਂ ਔਰ ਜਿਹੜਾ ਹੈਗਾ ਅੱਗੇ ਕਿਸਾਨਾਂ ਨੂੰ ਜਾਂ ਆਪਣੇ ਜੋ ਵੀ ਲੋਕ ਨੇ ਉਹਨਾਂ ਨੂੰ ਆਪਾਂ ਆਰਗੈਨਿਕ ਖਾਦ ਵੇਚ ਕੇ ਪੈਸੇ ਵੀ ਕਮਾ ਸਕਦੇ ਹਾਂ ਔਰ ਇੱਕ ਭਲੇ ਭਲਾਈ ਦਾ ਕੰਮ ਵੀ ਕਰ ਸਕਦੇ ਹਾਂ।
ਹੂੰ। ਤੁਹਾਨੂੰ ਸਮਾਂ ਪੁੱਛੀਏ ਵੀ, ਕਿਉਂਕਿ ਹੁਣ ਆਪਾਂ ਦੇਖਣ ਨੂੰ ਦੱਸਣਾ ਵੀ ਆ, ਤੇ ਵੀ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਸ਼ੁਰੂ ਕੀਤੇ ਨੂੰ?
ਜੀ। ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਤਕਰੀਬਨ ਫਰਵਰੀ ਮਾਰਚ ਦੇ ਵਿੱਚ ਇਹ ਕੰਮ ਦੀ ਸ਼ੁਰੂਆਤ ਕੀਤੀ ਸੀ ਔਰ ਜਿਹੜੀ ਮੇਰੀ ਸ਼ੁਰੂਆਤ ਸੀਗੀ ਜੀ ਉਹ ਤਕਰੀਬਨ ਅਠਾਰਾਂ ਕੁ ਬੈੱਡ ਜਿਵੇਂ ਆਪਾਂ ਕਹਿ ਦਈਏ ਉਸ ਤੋਂ ਸੀਗੀ ਔਰ ਪਰ ਮੰਥ ਜਿਹੜੀ ਮੇਰੀ ਪ੍ਰੋਡਕਸ਼ਨ ਸੀ ਅਠਾਰਾਂ ਉੱਨੀ ਕੁਇੰਟਲ ਸੀਗੀ ਔਰ ਅੱਜ ਤਕਰੀਬਨ ਮੈਨੂੰ ਤਿੰਨ ਸਾਲ ਤੇ ਦੋ ਤਿੰਨ ਮਹੀਨੇ ਹੋ ਚੁੱਕੇ ਨੇ, ਸਵਾ ਤਿੰਨ ਸਾਲ ਆਪਾਂ ਕਹਿ ਸਕਦੇ ਹਾਂ। ਤਾਂ ਅੱਜ ਦੇ ਟਾਈਮ ਦੇ ਵਿੱਚ ਮੇਰੇ ਕੋਲ ਤਕਰੀਬਨ ਜਿਹੜੇ ਚੌਂਤੀ ਪੈਂਤੀ ਬੈੱਡਸ ਇਹ ਬਣੇ ਹੋਏ ਨੇ, ਉਸ ਤੋਂ ਬਾਅਦ ਜਿਹੜੇ ਐਚ ਟੀ ਪੀ ਬੈੱਡਸ ਨੇ, ਜਿਹੜੀ ਮੇਰੀ ਪ੍ਰੋਡਕਸ਼ਨ ਹੈਗੀ ਉਹ ਪੈਂਹਠ ਸੱਤਰ ਸੱਠ ਪੈਂਹਠ ਸੱਤਰ ਕੁਇੰਟਲ ਪਰ ਮੰਥ ਜਿਹੜੀ ਮੇਰੀ ਪ੍ਰੋਡਕਸ਼ਨ ਹੈਗੀ ਆ ਹੁਣ ਇਸ ਟਾਈਮ ਉਹ ਹੈਗੀ ਹੈ। ਇਹ ਵੀ ਹੁੰਦਾ ਕਿ ਆਪਣੇ ਆਪ ਨੂੰ ਬੈਸਟ ਦੱਸਣ ਦੇ ਲਈ ਇਹ ਕਹਿ ਦਿੰਦੇ ਵੀ ਇੱਦਾਂ ਇੱਦਾਂ ਕਰਨਾ ਜੀ, ਉਹ ਮੈਂ ਦਾ ਹੋਣਾ ਚਾਹੀਦਾ, ਉਹ ਇਹਦਾ ਹੋਣਾ ਚਾਹੀਦਾ। ਇੱਦਾਂ ਦਾ ਕੋਈ ਤਕਰੀਬਨ ਹਜੇ ਤੱਕ ਮੈਂ ਮੇਰਾ ਪ੍ਰੈਕਟੀਕਲ ਐਕਸਪੀਰੀਅੰਸ ਆ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਬਟ ਹਾਂ ਇਹ ਜ਼ਰੂਰ ਹੈ ਕਿ ਗੋਬਰ ਅਗਰ ਪੰਜ ਸੱਤ ਮਹੀਨੇ, ਸਾਲ ਡੇਢ ਸਾਲ ਪੁਰਾਣਾ ਹੋਊਗਾ, ਉਹਦੇ ਵਿੱਚ ਜਿਹੜੀ ਹੈਗੀ ਆ ਤੁਹਾਡੀ ਖਾਦ ਬਣ ਜਾਏਗੀ, ਥੋੜ੍ਹੀ ਜਿਹੀ ਕੁਆਲਿਟੀ ਜਿਹੜੀ ਆ ਉਹ ਘੱਟ ਜਾਂਦੀ ਆ।
ਘੱਟ ਜਾਂਦੇ।
ਦੇਖੋ ਬਾਰਿਸ਼ਾਂ ਪੈਂਦੀਆਂ, ਪਾਣੀ ਉਹਦੇ ਤੋਂ ਨਿਕਲਦਾ ਹੈਗਾ, ਉਹ ਕੁਆਂਟੀਟੀ ਜਿਹੜੀ ਹੈਗੀ ਉਹਦੇ ਚੋਂ ਤੱਤ ਜਿਹੜੇ ਹੁੰਦੇ ਆ ਹੌਲੀ ਹੌਲੀ ਨਿਕਲ ਜਾਂਦੇ ਨੇ, ਤਾਂ ਉਹ ਕੁਆਲਿਟੀ ਖਾਦ ਦੇ ਵਿੱਚ ਥੋੜ੍ਹਾ ਬਹੁਤ ਫਰਕ ਜ਼ਰੂਰ ਪਊਗਾ।
ਹੂੰ ਹੂੰ ਹੂੰ।
ਵੀਹ ਪੱਚੀ ਦਿਨ, ਮਹੀਨਾ, ਡੇਢ ਮਹੀਨਾ, ਦੋ ਕੁ ਮਹੀਨੇ ਪੁਰਾਣਾ ਅਗਰ ਤੁਹਾਨੂੰ ਗੋਬਰ ਕਿਤੋਂ ਮਿਲਦਾ, ਤੁਸੀਂ ਉਹ ਲੈ ਸਕਦੇ ਹੋ।
ਜਿਵੇਂ ਆਪਣੇ ਆਮ ਕਿਸਾਨ ਆ, ਆਪਣੇ ਦੇਸੀ ਲੋਕ ਆ, ਸਾਰੇ ਰੂੜੀ ਦੀ ਵਰਤੋਂ ਕਰਦੇ ਖੇਤ ਵਿੱਚ, ਮੰਨ ਲਓ ਰੂੜੀ ਦੀਆਂ ਆਪਾਂ ਸਬਜ਼ੀ ਵਾਲੇ ਅੱਠ ਟਰਾਲੀਆਂ ਪਾ ਦਿੰਦੇ ਆ ਵਾਹਨ ਦੇ ਵਿੱਚ, ਇਹ ਆਪਾਂ ਨੂੰ ਕਿੱਲੇ ਦੇ ਵਿੱਚ ਤੁਹਾਡੇ ਹਿਸਾਬ ਨਾਲ ਵੀ ਕਿੰਨੀ ਖਾਦ ਜਿਹੜੀ ਹੈਗੀ ਆ ਪਾ ਦੂਗੀ ਜਿਹੜਾ ਰੂੜੀ ਰੂੜੀ ਤੋਂ ਵੱਧ ਅਸਰ ਕਰੇ?
ਜੀ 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 ਜੀ। ਜੀ ਜੀ ਜੀ। ਇਹਦਾ ਮੈਥਡ ਇਹ ਹੈ ਜੀ, ਪਹਿਲੀ ਗੱਲ ਤਾਂ ਜਿਹੜੀ ਆਪਾਂ ਰੂੜੀ ਪਾਉਣੇ ਹੈਗੇ ਆ ਤਕਰੀਬਨ ਖੇਤ ਦੇ ਵਿੱਚ, ਆਊਟਪੁੱਟ ਉਹ ਵੀ ਦਿੰਦੀ ਆ, ਰਸਾਇਣਿਕ ਖਾਦਾਂ ਨਾਲੋਂ ਚੰਗੀ ਆ, ਇਹ ਨਹੀਂ ਕਹਿੰਦਾ ਮੈਂ ਮਾੜੀ ਆ, ਚੰਗੀ ਹੈਗੀ ਆ। ਫਸਟ ਆਫ ਆਲ ਤਾਂ ਉਹਦੇ ਵਿੱਚ ਗੰਦ ਹੀ ਇੰਨਾ ਜ਼ਿਆਦਾ ਹੁੰਦਾ ਜੀ, ਬਾਅਦ ਦੇ ਵਿੱਚ ਉਹ ਪ੍ਰੋਬਲਮ ਕ੍ਰੀਏਟ ਕਰਦਾ। ਉਹਦੇ ਵਿੱਚ ਪ੍ਰੋਪਰ ਜਿੰਨੇ ਟੋਟਲ ਇੱਕ ਫਸਲ ਨੂੰ ਜਾਂ ਪੌਦੇ ਨੂੰ ਜਾਂ ਕਿਸੇ ਵੀ ਤਰ੍ਹਾਂ ਦੇ ਮਤਲਬ ਸਬਜ਼ੀ ਨੂੰ ਜਿਹੜੀ ਹੈਗੀ ਆ ਸਤਾਰਾਂ ਤਰ੍ਹਾਂ ਦੇ ਤੱਤਾਂ ਦੀ ਲੋੜ ਹੁੰਦੀ ਆ।
ਹੂੰ
ਠੀਕ ਹੈ। vermicompost ਇੱਕ ਇਹੋ ਜਿਹਾ ਪ੍ਰੋਡਕਟ ਹੈ ਜਿਹਦੇ ਵਿੱਚ ਸਤਾਰਾਂ ਦੇ ਸਤਾਰਾਂ ਤੱਤ ਜਿਹੜੇ ਹੈਗੇ ਆ ਉਹ ਮੌਜੂਦ ਹੁੰਦੇ ਹੈਗੇ ਆ।
ਮੌਜੂਦ ਆ। ਹੂੰ
ਠੀਕ ਹੈ। ਤਾਂ ਇਹ ਜਿਹੜਾ ਹੈਗਾ ਜਦੋਂ ਆਪਾਂ ਖਾਦ ਉਹਦੇ ਵਿੱਚ ਪਾਉਂਦੇ ਆ ਤਾਂ ਆਟੋਮੈਟਿਕਲੀ ਕੁਦਰਤੀ ਤੌਰ ਤੇ ਜਿਹੜਾ ਪੌਦਾ ਹੈਗਾ ਉਹਨੂੰ ਪੂਰੇ ਤੱਤ ਜਿਹੜੇ ਹੈਗੇ ਮਿਲ ਜਾਂਦੇ ਆ ਸਟਾਰਟਿੰਗ ਦੇ ਵਿੱਚੋਂ।
ਹੂੰ
ਹੁਣ ਰਹੀ ਗੱਲ ਪ੍ਰੋਡਕਸ਼ਨ ਜਿਹੜੀ ਆਪਾਂ ਕਿ ਕਿੰਨੀ ਕਿੱਲੇ ਦੇ ਵਿੱਚ ਰਿਕਮੈਂਡ ਕਰ ਸਕਦੇ ਹਾਂ, ਤਾਂ ਐਜ਼ ਪਰ ਜਿਹੜੀ ਸਾਡੀ ਰਿਕਮੈਂਡੇਸ਼ਨ ਆ ਉਹ ਵੀਹ ਤੋਂ ਬਾਈ ਕੁਇੰਟਲ, ਪੱਚੀ ਕੁਇੰਟਲ ਤੱਕ ਆਪਾਂ ਪਰ ਏਕੜ vermicompost ਪਾ ਸਕਦੇ ਹਾਂ।
ਰੂੜੀ ਮੰਨ ਲਓ ਤੁਸੀਂ ਹਜ਼ਾਰ ਰੁਪਈਏ ਦੀ ਤਾਂ ਟਰਾਲੀ ਜਿਵੇਂ ਪਿੰਡਾਂ ਦੇ ਵਿੱਚ ਨਾਲੇ ਵਿੱਚ ਉਹਦੇ ਕਚਰਾ ਹੁੰਦਾ ਤੇ ਹਜ਼ਾਰ ਰੁਪਈਏ ਦੀ ਤਾਂ ਮੰਨ ਲਓ ਉਹ ਆ, ਬਾਕੀ ਜੇ ਆਪਾਂ ਖੇਤ ਲੈ ਕੇ ਜਾਣੀ ਆ ਤੇ ਪੰਜ ਸੌ ਰੁਪਈਆ ਖਿਲਾਰਨ ਖਲੂਰਨ ਤੱਕ ਤੁਸੀਂ ਪੰਦਰਾਂ ਸੌ ਤੋਂ ਲਾ ਕੇ ਦੋ ਹਜ਼ਾਰ ਰੁਪਈਏ ਦੇ ਵਿੱਚ ਆਪਣਾ ਖਰਚਾ ਆ ਜਾਂਦਾ।
ਜੀ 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 ਬਿਲਕੁਲ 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 ਬਿਲਕੁਲ।
ਠੀਕ ਹੈ। ਇਹ ਮੰਨ ਲਓ ਤੁਸੀਂ ਵੀਹ ਕੁਆਂਟਲ ਆਪਾਂ ਪਾਉਣੀ ਆ, ਇਹ ਵੀਹ ਕੁਆਂਟਲ ਕਿੰਨੇ ਦੀ ਪਊ?
ਜੀ ਜੀ
ਜਿਵੇਂ ਰੂੜੀ ਦੀ ਖਾਦ ਹੈਗੀ ਆ, ਇਹ ਅੱਠ ਹਜ਼ਾਰ ਰੁਪਈਆ ਸਿੱਧਾ ਹੋ ਗਿਆ ਤੇ ਤੁਸੀਂ ਚਾਰ ਹੋਰ ਬਾਰਾਂ ਤੋਂ ਲਾ ਕੇ ਪੰਦਰਾਂ ਸੋਲਾਂ ਹਜ਼ਾਰ ਰੁਪਈਏ ਤੱਕ ਇਹ ਮੰਨ ਲਓ ਇੰਨੇ ਕੁ ਦੀ ਪਊਗੀ। ਇਹ ਇਹਦਾ ਜਿਹੜਾ ਇਹਦੇ ਆਪਾਂ ਮੁਕਾਬਲੇ ਦੇ ਵਿੱਚ ਆਪਾਂ ਖਰਚਾ ਕਿੰਨਾ ਆ ਜਾਊਗਾ ਵੀਹ ਕੁਆਂਟਲ ਦਾ ਜੇ ਕੋਈ ਆਪਣੇ ਤੋਂ?
ਹਾਂਜੀ। ਦੇਖੋ, ਅਗਲ ਤਾਂ ਜੀ ਪੈਕਿੰਗ ਦੇ ਵਿੱਚ ਆਪਾਂ ਜਿਵੇਂ ਇੱਕ ਦੋ ਕਿਲੋ ਦੀ ਪੈਕਿੰਗ ਆ ਤਾਂ ਉਹਦੇ ਰੇਟਸ ਤਾਂ ਅਲੱਗ ਹੁੰਦੇ ਆ, ਲੇਕਿਨ ਅਗਰ ਖੇਤ ਦੇ ਵਿੱਚ ਪਾਉਣ ਦੇ ਲਈ ਆਪਾਂ ਓਪਨ ਟਰਾਲੀ ਦੇ ਵਿੱਚ ਵੀ ਲੈ ਕੇ ਜਾ ਸਕਦੇ ਹਾਂ ਤਾਂ ਤਕਰੀਬਨ ਅਸੀਂ ਛੇ ਸਾਢੇ ਛੇ ਰੁਪਏ ਪਰ ਕੇਜੀ ਦੇ ਹਿਸਾਬ ਨਾਲ ਅਸੀਂ ਜਿਹੜਾ ਮਟੀਰੀਅਲ ਸੇਲ ਕਰਦੇ ਹਾਂ ਲੋਕਲ। ਔਰ ਉਹ ਵੀ ਇਸ ਲਈ ਹੈ ਕਿ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਆਪਣੇ ਕਿਸਾਨ ਭਰਾ ਆਰਗੈਨਿਕ ਨਾਲ ਜੁੜਨ, ਨਾਲੇ ਉਹ ਇਹਦਾ ਰਿਜ਼ਲਟ ਦੇਖਣ।
ਹੂੰ
ਤਾਂ ਤਕਰੀਬਨ ਇੱਕ ਕਿੱਲੇ ਦੇ ਵਿੱਚ ਆਪਾਂ ਵੀਹ ਬਾਈ ਕੁਇੰਟਲ, ਵੀਹ ਕੁਇੰਟਲ ਤੁਸੀਂ ਐਵਰੇਜ ਲਾਓ ਤਾਂ ਬਾਰਾਂ ਸਾਢੇ ਕੁ ਬਾਰਾਂ ਤੇਰਾਂ ਹਜ਼ਾਰ ਰੁਪਏ ਦਾ ਮਟੀਰੀਅਲ ਹੈਗਾ ਤਕਰੀਬਨ, ਆਲਮੋਸਟ ਬਰਾਬਰ ਪਊ।
ਮਤਲਬ ਇਹ ਆਪਾਂ ਨੂੰ ਬਰਾਬਰ ਹੀ ਪੈ ਜਾਂਦੀ ਆ।
ਬਟ ਤੁਹਾਡਾ ਰਿਜ਼ਲਟ ਦਾ ਜਿਹੜਾ ਫਰਕ ਪਊਗਾ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ, ਇੰਸਟੈਂਟ ਨਹੀਂ ਕਹਿੰਦਾ ਕਿਉਂਕਿ ਆਯੁਰਵੈਦਿਕ ਦਵਾਈ ਵਾਂਗੂ ਅਸਰ ਹੌਲੀ ਹੌਲੀ ਕਰੂਗੀ, ਪਰ ਜਦੋਂ ਅਸਰ ਕਰੂਗੀ ਪੁਰਾਣੇ ਸਾਰੇ ਦੁੱਖ ਟੁੱਟ ਜਾਣ।
ਹੂੰ
ਜੀ
ਤੇ ਵੀ ਇਹਨੂੰ ਕਿੰਨੀ ਆਮਦਨ ਆਪਾਂ ਤੁਸੀਂ ਮੰਨਦੇ ਹੋ ਵੀ ਜਿਵੇਂ ਸਾਲ ਦੀ ਕਿੰਨੀ ਜਾਂ ਮਹੀਨੇ ਦੀ ਕਿੰਨੀ ਆਮਦਨ ਹੋ ਜਾਂਦੀ ਨਵੇਂ ਬੰਦੇ ਵਾਸਤੇ?
ਜੀ
ਕਿਉਂਕਿ ਲੋਕ ਵੀਡੀਓ ਦੇਖਦੇ ਆ, ਥੋੜ੍ਹਾ ਵਧਾ ਚੜਾ ਕੇ ਗੱਲ ਕਰਦੇ ਆ, ਉਹਦੇ ਨਾਲ ਫਿਰ ਕਈਆਂ ਦਾ ਨੁਕਸਾਨ ਹੋ ਜਾਂਦਾ ਤੇ ਕਈਆਂ ਦਾ ਫਾਇਦਾ ਵੀ ਹੋ ਜਾਂਦਾ।
ਜੀ
ਇਸ ਕਰਕੇ ਆਪਾਂ ਨੂੰ ਸਹੀ ਜਿਹੜੀ ਜਾਣਕਾਰੀ ਹੈ ਵੀ ਕਿੰਨੀ ਆਮਦਨ ਆ, ਜਿਵੇਂ ਹੁਣ ਤੁਸੀਂ ਜੋਬ ਵੀ ਛੱਡੀ ਆ, ਵੀ ਤੁਹਾਨੂੰ ਕਿੰਨੀ ਆਮਦਨ ਜਿਹੜੀ ਹੋ ਜਾਂਦੀ ਆ।
ਜੀ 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 ਜੀ। ਦੇਖੋ, ਇਹ ਹੁੰਦਾ ਜੀ ਜਦੋਂ ਆਪਾਂ ਸੱਚ ਦੱਸਦੇ ਆ ਨਾ ਉਹ ਸਹੀ ਹੁੰਦਾ।
ਹੂੰ
ਐਵੇਂ ਕਿਸੇ ਦਾ ਇੱਕ ਆਪਾਂ ਉਹ ਸਿਰਫ ਆਪਣੇ ਉਹਦੇ ਲਈ ਵਿਊਜ਼ ਲਈ ਜਾਂ ਕਿਸੇ ਉਸ ਚੀਜ਼ ਲਈ, ਬਹੁਤ ਸਾਰੇ ਯੂਟਿਊਬਰਸ ਦੇਖਿਆ ਮੈਂ ਅੱਗੇ ਜਾਂ ਆਪਾਂ ਨੇ ਫੇਸਬੁੱਕ ਚੈਨਲ ਪੇਜ ਦੇਖਿਆ, ਵਧਾ ਚੜਾ ਕੇ ਗੱਲਾਂ ਕਹਿਣ, ਉਹਦੇ ਨਾਲ ਕੀ ਹੁੰਦਾ ਜਿਹੜਾ ਆਪਣਾ ਯੂਥ ਹੈਗਾ ਆਉਣ ਵਾਲਾ ਜਿਹੜਾ ਉਹ ਕੰਮ ਕਰਨਾ ਚਾਹੁੰਦਾ ਤਾਂ ਉਹ ਕਹਿ ਦੇਣਗੇ ਜਿਵੇਂ ਜੀ ਲੱਖਾਂ ਦੀ ਕਮਾਈ ਕਰੋ ਜੀ, ਦਸ ਮਰਲੇ ਚੋਂ ਲੱਖਾਂ ਦੀ ਕਮਾਈ ਕਰੋ।
ਹੂੰ
ਉਹ ਬੰਦਾ ਸੋਚਦਾ ਯਾਰ ਠੀਕ ਹੈ ਗੋਬਰ ਦਾ ਪਾਣਾ ਤੇ ਗੰਡੋਏ ਛੱਡ ਦੇਣੇ ਆ ਤੇ ਬਸ ਕਰਨਾ ਕੁਛ ਨਹੀਂ ਆ ਤੇ ਆਪਾਂ ਨੂੰ ਲੱਖ ਰੁਪਏ ਮਹੀਨਾ ਆਉਣ ਲੱਗ ਜੂਗਾ।
ਹੂੰ ਹੂੰ
ਬਿਲਕੁਲ ਗਲਤ ਹੈਗਾ। ਕਮਾਈ ਹਰ ਇੱਕ ਕੰਮ 'ਚ ਹੁੰਦੀ ਆ। ਜੇ ਕਿਸੇ ਮੇਰੇ ਭਰਾ ਭੈਣ ਨੇ ਜਾਂ ਤੁਹਾਡੇ ਕਿਸੇ ਵਿਊਅਰਸ ਨੇ ਸਟਾਰਟ ਕਰਨਾ ਤਾਂ ਮੈਂ ਸਟਾਰਟਿੰਗ ਦੇ ਵਿੱਚ ਸਿਰਫ ਇਹੀ ਕਹੂੰਗਾ ਕਿ ਉਹ ਸਟਾਰਟਿੰਗ ਦੇ ਵਿੱਚ ਥੋੜ੍ਹਾ ਛੋਟੇ ਲੈਵਲ ਤੋਂ ਸ਼ੁਰੂ ਕਰੇ।
ਹੂੰ
ਛੋਟੇ ਲੈਵਲ ਤੋਂ ਮੇਰਾ ਮਤਲਬ ਹੈ ਕਿ ਇੱਕ ਦੋ ਬੈੱਡ ਤੋਂ ਸ਼ੁਰੂ ਸ਼ੁਰੂਆਤ ਕਰੇ ਆਪਣੀ। ਉਹ ਉਹਦੇ ਵਿੱਚ ਕੀ ਹੋਊਗਾ, ਮੈਂ ਜਿੰਨੀ ਮਰਜ਼ੀ ਟ੍ਰੇਨਿੰਗ ਉਹਨੂੰ ਦੇ ਦਾਂ, ਉਹ ਜਿੰਨੇ ਮਰਜ਼ੀ ਵੀਡੀਓਜ਼ ਦੇਖ ਲੇ, ਬਟ ਜਿਹੜਾ ਐਕਚੁਅਲੀ ਪ੍ਰੈਕਟੀਕਲ ਕਰਨਾ ਨਾ ਉਹ ਉਹ ਕਿਹੜੇ ਮਾਹੌਲ ਦੇ ਵਿੱਚ ਪ੍ਰੈਕਟੀਕਲ ਕੰਮ ਉਹ ਕਰ ਰਿਹਾ, ਉਹਦੀ ਥਿੰਕਿੰਗ ਕੀ ਹੈਗੀ ਆ, ਉਹ ਹਰ ਇੱਕ ਦੀ ਅਲੱਗ-ਅਲੱਗ ਹੋਊਗੀ।
ਤੇ ਯਾਰ ਹੂੰ
ਉਹ ਪ੍ਰੈਕਟੀਕਲੀ ਕਿਵੇਂ ਮੈਨੇਜ ਕਰਦਾ ਬਿਜ਼ਨਸ, ਸਭ ਕੁਝ ਅਲੱਗ-ਅਲੱਗ ਹੋਊਗਾ। ਸਟਾਰਟਿੰਗ ਦੇ ਵਿੱਚ ਹੀ ਅਗਰ ਆਪਾਂ ਇਹ ਸੋਚ ਲਈਏ ਵੀ ਮੈਂ ਲਿਆ ਕੇ ਹੁਣੇ ਪੰਜਾਹ ਬੈੱਡ ਬਣਾ ਕੇ ਤੇ ਉੱਤੇ ਗੋਬਰ ਪਾ ਕੇ ਮੈਂ ਪੰਜ ਲੱਖ ਰੁਪਏ ਲਾਤਾ, ਚਾਂਸਸ ਹੈਗੇ ਆ ਨੱਬੇ ਪਰਸੈਂਟ ਤੁਸੀਂ ਫੇਲ ਹੋਵੋਗੇ।
ਹੂੰ ਹੂੰ
ਔਰ ਜਦੋਂ ਦੋ ਚਾਰ ਪੰਜ ਲੱਖ ਰੁਪਏ ਲਾ ਕੇ ਬੰਦਾ ਫੇਲ ਹੋ ਜਾਂਦਾ ਜੀ, ਉਹ ਪੰਜ ਚਾਰ ਸਾਲ ਫਿਰ ਦੁਬਾਰੇ ਬਿਜ਼ਨਸ ਕਰੂਗਾ ਹੀ ਨਹੀਂ, ਕਰ ਹੀ ਨਹੀਂ ਸਕਦਾ, ਫਾਇਦਾ ਹੀ ਕੋਈ ਨਹੀਂ।
ਨਹੀਂ ਹੂੰ ਨਾਲੇ ਲੋਕਾਂ ਨੂੰ ਐਂ ਕਹੂਗਾ ਵੀ ਫਾਇਦਾ ਕੋਈ ਨਹੀਂ।
ਜਿਵੇਂ ਆਪਾਂ ਕਹਿ ਦਿੰਦੇ ਯਾਰ ਉਹ ਤਾਂ ਬੇਕਾਰ ਕੰਮ ਆ, ਕੰਮ ਕੋਈ ਵੀ ਨਹੀਂ ਬੇਕਾਰ ਹੁੰਦਾ।
ਹੂੰ
ਜਿਹੜੀ ਰਹੀ ਕਮਾਈ ਦੀ ਗੱਲ, ਤਕਰੀਬਨ ਮੇਰੀ ਸੱਠ ਪੈਂਹਠ ਕੁਇੰਟਲ ਪ੍ਰਤੀ ਮਹੀਨੇ ਦੀ ਤਕਰੀਬਨ ਮੇਰੀ ਸੇਲ ਹੈਗੀ ਆ।
ਠੀਕ। ਹੂੰ
ਔਨ ਐਨ ਐਵਰੇਜ ਮੈਂ ਛੇ ਸੱਤ ਰੁਪਈਆਂ ਤੋਂ ਲੈ ਕੇ ਦਸ ਰੁਪਏ ਤੱਕ ਮੇਰੀ ਸੇਲ ਹੈਗੀ ਆ। ਠੀਕ ਹੈ ਜੀ, ਜਿਵੇਂ ਵੱਡਾ ਆਰਡਰ ਆ ਗਿਆ ਦਸ ਵੀਹ ਕੁਇੰਟਲ ਦਾ, ਛੇ ਸਾਢੇ ਛੇ ਸੱਤ ਰੁਪਏ ਪੈ ਗਿਆ, ਜਾਂ ਕਿਲੋ ਦੀ ਪੈਕਿੰਗ ਦੇ ਆ ਗਏ ਦਸ ਰੁਪਏ ਰਹਿ ਗਿਆ।
ਹੂੰ
ਐਵਰੇਜ ਮੈਂ ਸਾਢੇ ਸੱਤ ਰੁਪਏ ਆਪਦੀ ਸੱਤ ਸਾਢੇ ਸੱਤ ਅੱਠ ਰੁਪਏ ਮੇਰੀ ਸੇਲ ਮੰਗਦਾ। ਹੁਣ ਸੱਠ ਤੋਂ ਪੈਂਹਠ ਕੁਇੰਟਲ ਨੂੰ ਤੁਸੀਂ ਲਾ ਲਓ, ਮੇਰਾ ਪੰਤਾਲੀ ਤੋਂ ਪੰਜਾਹ ਅਠਤਾਲੀ ਪੰਜਾਹ ਹਜ਼ਾਰ ਤੱਕ ਮੇਰੀ ਸੇਲ ਹੋ ਜਾਂਦੀ ਆ ਤਕਰੀਬਨ। ਉਹਦੇ ਵਿੱਚ ਅਗਰ ਆਪਾਂ ਕਮਾਈ ਦੇਖੀਏ ਤਾਂ ਔਨ ਐਨ ਐਵਰੇਜ ਜਿੰਨੀ ਜ਼ਿਆਦਾ ਪ੍ਰੋਡਕਸ਼ਨ ਵੱਧਦੀ ਜਾਊਗੀ, ਪਰ ਕੇਜੀ ਕਾਸਟ ਇਹਦੀ ਘਟਦੀ ਜਾਊਗੀ।
ਹੂੰ
ਛੋਟੇ ਕੰਮ ਦੇ ਵਿੱਚ ਪਰ ਕੇਜੀ ਕਾਸਟ ਵੱਧ ਰਹੂਗੀ, ਵੱਧ ਕੰਮ ਦੇ ਵਿੱਚ ਪਰ ਕੇਜੀ ਕਾਸਟ ਘੱਟ ਜੂਗੀ। ਆਰਾਮ ਨਾਲ ਬੰਦਾ ਤੀਹ ਬੱਤੀ ਹਜ਼ਾਰ ਰੁਪਈਆ ਆਰਾਮ ਨਾਲ, ਮਤਲਬ ਤੀਜੇ ਕੁ ਸਾਲ, ਦੂਜੇ ਤੀਜੇ ਸਾਲ, ਮੈਂ ਵਿੱਚ ਦੀ ਪੰਜ ਸੱਤ ਮਹੀਨੇ ਥੋੜ੍ਹਾ ਜਿਹਾ ਪਾਸੇ ਰਿਹਾ, ਗੈਪ ਪੈ ਗਿਆ ਸੀ ਮੇਰਾ, ਥੋੜ੍ਹੀ ਘਰ ਦੀ ਪ੍ਰੋਬਲਮ ਸੀ।
ਹੂੰ ਗਿਆ।
ਤੇ ਅਗਰ ਉਹ ਕੰਟੀਨਿਊ ਕਰਦਾ ਰਹੇ ਤਾਂ ਇੱਕ ਪ੍ਰਾਈਵੇਟ ਨੌਕਰੀ ਨਾਲੋਂ ਤਕਰੀਬਨ ਡਬਲ, ਅੱਜ ਕੱਲ੍ਹ ਮੰਨਦੇ ਦਸ ਬਾਰਾਂ ਹਜ਼ਾਰ ਦੀ ਨੌਕਰੀ ਮਿਲਦੀ ਹੈ, ਸਾਰਾ ਦਿਨ ਬਾਰਾਂ ਬਾਰਾਂ ਘੰਟੇ ਆਪਾਂ ਨੂੰ ਧੱਕੇ ਖਾਣੇ ਪੈਂਦੇ ਆ, ਤਾਂ ਆਰਾਮ ਨਾਲ ਉਹ ਬੰਦਾ ਕਮਾ ਸਕਦਾ।
ਹੂੰ ਹੂੰ
ਬਟ ਪੇਸ਼ੈਂਸ ਤੇ ਕੁਆਲਿਟੀ ਦੋ ਚੀਜ਼ਾਂ ਮੇਨਟੇਨ ਕਰਕੇ ਰੱਖਣੀਆਂ ਪੈਣਗੀਆਂ।
ਹੂੰ
ਇੱਕ ਤਾਂ ਇਹਦੇ 'ਚ ਕੋਈ ਘਪਲਾ ਨਾ ਕਰੇ ਬੰਦਾ, ਜਿਵੇਂ ਗੋਹਾ ਪੀਸ ਕੇ ਅੱਜ ਕੱਲ੍ਹ ਲੋਕੀ ਵੇਚ ਕੇ ਦੇਈ ਜਾਂਦੇ ਆ, ਉਹ ਨਾ ਕਰੇ।
ਹੂੰ
ਸੈਕਿੰਡ, ਪੇਸ਼ੈਂਸ ਰੱਖੇ।
ਹੂੰ
ਕਮਾਈ ਸੌ ਪਰਸੈਂਟ ਹੈ, ਨਹੀਂ ਹੁੰਦੀ ਤਾਂ ਮੈਨੂੰ ਆ ਕੇ ਕਹਿ ਦਿਓ ਵੀ ਨਹੀਂ ਹੁੰਦੀ, ਬਟ ਇੱਕ ਡੇਢ ਸਾਲ ਤੁਹਾਨੂੰ ਦੇਣਾ ਪਊਗਾ।
ਹੂੰ ਆਪਣਾ ਸ਼ੈੱਡ ਪਾਇਆ, ਇਹ ਤੇ ਸਬਸਿਡੀ ਵੀ ਆਉਂਦੀ ਹੈ ਵੀ ਕਿੰਨਾ? ਮੰਨ ਲਓ ਕੇਰਾਂ ਤਾਂ ਚਲੋ ਮੰਨ ਲਓ ਕਿਸੇ ਨੇ ਤਜਰਬਾ ਲੈ ਲਿਆ ਵੀ ਥੋੜਾ ਦੋ ਤਿੰਨ ਬੈੱਡ ਬਣਾ ਲਏ ਹਨਾ, ਬਸ ਇਹ ਉਹਨੂੰ ਤਜਰਬਾ ਆ ਗਿਆ।
ਜੀ ਜੀ ਜੀ
ਅੱਛਾ, ਉਹਨੇ ਹੁਣ ਵੀ ਵੱਡੇ ਪੱਧਰ ਤੇ ਸ਼ੁਰੂ ਕਰਨਾ, ਵੀ ਜਿਵੇਂ ਤੁਸੀਂ ਆ ਸ਼ੁਰੂ ਕੀਤਾ, ਵੀ ਕਿੰਨਾ ਖਰਚਾ ਆ ਗਿਆ ਸੀਗਾ ਤੇ ਤੁਹਾਡਾ, ਤੇ ਵੀ ਤੁਹਾਡੇ ਪੈਸੇ ਕਿੰਨੇ ਚਿਰ ਦੇ ਵਿੱਚ ਪੂਰੇ ਹੋ ਗਏ?
ਜੀ। ਤਕਰੀਬਨ ਇਹਦੇ ਵਿੱਚ ਵੀ ਜਿਹੜਾ ਹੈਗਾ ਜੀ ਲੋਨ ਗਵਰਨਮੈਂਟ ਪ੍ਰੋਵਾਈਡ ਕਰਦੀ ਆ, ਬਟ ਉਹਦੇ ਵਿੱਚ ਵੀ ਇੱਕ ਦੋ ਉਹੀ ਗੱਲਾਂ ਹੋ ਜਾਂਦੀਆਂ ਵੀ ਬਹੁਤ ਸਾਰੇ ਹੁੰਦੇ ਆ, ਉਹਦੇ ਚੋਂ ਸੱਤਰ ਪਰਸੈਂਟ ਤਾਂ ਸਬਸਿਡੀ ਲੈਣ ਦੇ ਚੱਕਰ ਵਾਲੇ ਹੁੰਦੇ ਆ, ਵੀਹ ਤੀਹ ਪਰਸੈਂਟ ਕੰਮ ਕਰਨ ਵਾਲੇ ਹੁੰਦੇ ਆ, ਫਿਰ ਗਵਰਨਮੈਂਟ ਵੀ ਕੀ ਕਰੇ।
ਹੂੰ ਹੂੰ
ਇਹਦੇ ਵਿੱਚ ਪੀ ਐਮ ਜੀ ਪੀ ਪ੍ਰਧਾਨ ਮੰਤਰੀ ਇੰਪਲੋਇਮੈਂਟ ਜਨਰੇਸ਼ਨ ਪ੍ਰੋਗਰਾਮ ਦੇ ਥਰੂ ਮੈਂ ਇੱਕ ਆਪਦਾ ਲੋਨ ਕਰਵਾਇਆ ਸੀ ਤਕਰੀਬਨ ਚਾਰ ਲੱਖ ਬਹੱਤਰ ਹਜ਼ਾਰ ਰੁਪਏ ਦਾ। ਉਹਦੇ ਵਿੱਚੋਂ ਦੋ ਲੱਖ ਸੱਠ ਹਜ਼ਾਰ ਰੁਪਏ ਮੇਰਾ ਟਰਮ ਲੋਨ ਸੀ, ਬਾਕੀ ਮੇਰੀ ਜਿਹੜੀ ਲਿਮਟ ਸੀਗੀ, ਮਤਲਬ ਜਿਹੜਾ ਟੋਟਲ ਜਿਹੜਾ ਸਟਾਰਟਿੰਗ ਕੀਤੀ ਸੀ ਦੋ ਲੱਖ ਸੱਠ ਹਜ਼ਾਰ ਦੇ ਉੱਪਰ ਮੈਂ ਸ਼ੈੱਡ ਬਣਾ ਕੇ, ਬੈੱਡ ਬਣਾ ਕੇ ਅਰਥਵਰਮ ਜਿਹੜੇ ਪਾਏ ਹੈਗੇ ਆ।
ਹੂੰ
ਅਗਰ ਆਪਾਂ ਐਸ ਸੀ ਬੀ ਸੀ ਕਾਸਟ ਨਾਲ ਸੰਬੰਧਿਤ ਹਾਂ ਔਰ ਆਪਾਂ ਪਿੰਡ 'ਚ ਰਹਿੰਦੇ ਹਾਂ, ਯੂਨਿਟ ਆਪਣਾ ਪਿੰਡ 'ਚ ਲਾਉਂਦੇ ਹਾਂ, ਤਾਂ ਪੈਂਤੀ ਪਰਸੈਂਟ ਸਬਸਿਡੀ ਆ।
ਹੂੰ ਹੂੰ
ਇੱਕ ਲੱਖ ਤੋਂ ਲੈ ਕੇ ਪੱਚੀ ਲੱਖ ਤੱਕ ਦਾ ਲੋਨ ਆਪਾਂ ਨੂੰ ਮਿਲ ਸਕਦਾ। ਦਸ ਲੱਖ ਤੱਕ ਦਾ ਅਨਸਿਕਿਉਰਡ, ਤੁਹਾਨੂੰ ਕੋਈ ਗਰੰਟੀ ਨਹੀਂ ਦੇਣੀ ਪੈਣੀ।
ਹੂੰ
ਦਸ ਲੱਖ ਤੋਂ ਉੱਪਰ ਲੈਣਾ ਤੁਹਾਨੂੰ ਗਰੰਟੀ ਦੇਣੀ ਪੈਣੀ ਆ।
ਹੂੰ
ਪੈਂਤੀ ਪਰਸੈਂਟ ਸਬਸਿਡੀ ਆ। ਅਗਰ ਆਪਾਂ ਐਸ ਸੀ ਬੀ ਸੀ ਹੈਗੇ ਆ, ਜਿਵੇਂ ਮੈਂ ਬੀ ਸੀ ਆ ਔਰ ਮੇਰਾ ਇਹ ਸ਼ਹਿਰ ਦੇ ਵਿੱਚ ਆ ਗਿਆ, ਤਾਂ ਮੈਨੂੰ ਪੱਚੀ ਪਰਸੈਂਟ ਸਬਸਿਡੀ ਆਊਗੀ।
ਹੂੰ
ਅਗਰ ਮੈਂ ਜਨਰਲ ਕੈਟਾਗਰੀ 'ਚ ਹਾਂ, ਪਿੰਡ 'ਚ ਹਾਂ, ਤਾਂ ਮੈਨੂੰ ਪੱਚੀ ਪਰਸੈਂਟ ਸਬਸਿਡੀ ਆਊਗੀ। ਅਗਰ ਮੈਂ ਜਨਰਲ ਕੈਟਾਗਰੀ 'ਚ ਹਾਂ, ਸ਼ਹਿਰ 'ਚ ਹਾਂ, ਤਾਂ ਮੈਨੂੰ ਪੰਦਰਾਂ ਪਰਸੈਂਟ ਸਬਸਿਡੀ ਮਿਲੂਗੀ।
ਹੂੰ
ਟੋਟਲ ਜਿੰਨੀ ਮੇਰੀ ਅਮਾਊਂਟ ਆ, ਹੁਣ ਚਾਰ ਲੱਖ ਬਹੱਤਰ ਹਜ਼ਾਰ ਦਾ ਲੋਨ ਸੀ ਮੇਰਾ, ਇੱਕ ਲੱਖ ਤੇਰਾਂ ਹਜ਼ਾਰ ਪੰਜ ਸੌ ਰੁਪਇਆ ਮੇਰੀ ਸਬਸਿਡੀ ਜਿਹੜੀ ਗਵਰਨਮੈਂਟ ਵੱਲੋਂ ਇਹਦੇ ਵਿੱਚ ਆਈ ਆ। ਬਾਕੀ ਜਿਹੜਾ ਮੇਰਾ ਲੋਨ ਆ ਤਿੰਨ ਸਾਲ ਦੇ ਵਿੱਚ ਮੈਂ ਪੂਰਾ ਬਿਲਕੁਲ ਭਰ ਕੇ ਕੰਪਲੀਟ ਕਰ ਦਿੱਤਾ।
ਕੋਈ ਇਹਦੇ 'ਤੇ ਡੈਬਿਟ ਨਹੀਂ ਹੈ, ਹੁਣ ਪੂਰਾ ਲੋਨ ਜਿਹੜਾ ਮੈਂ ਖਤਮ ਕਰ ਚੁੱਕਿਆ, ਤਾਂ ਸਰਕਾਰ ਹੈਲਪ ਕਰਦੀ ਆ। ਮੇਰਾ ਐਡਰੈਸ ਜੀ ਇੱਥੋਂ, ਨਾਮ ਮੇਰਾ ਕੁਲਦੀਪ ਸਿੰਘ ਆ ਜੀ, ਤੇ ਇਹ ਹੈਗਾ ਜਿਹੜਾ ਆਪਣਾ ਸ਼ੇਰ ਮੈਂਬਰ ਦੀ ਢਾਣਾ- ਢਾਣੀ, ਨੇੜੇ ਲੱਭੂ ਦਾ ਗੁਰਦੁਆਰਾ, ਵਾਰਡ ਨੰਬਰ ਅੱਠ ਹੈ ਜੀ। ਤੇ ਮੋਬਾਈਲ ਨੰਬਰ ਮੇਰਾ ਨੱਬੇ ਛੇ ਸੌ ਨੜਿਨਵੇਂ ਜ਼ੀਰੋ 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 ਸੱਠ ਹੈਗਾ ਜੀ।